ਮਹਾਰਾਜ, ਜਿਨ੍ਹਾਂ ਨੂੰ ਹਾਜ਼ਰ ਜਾਣ ਕੇ, ਜਿਨ੍ਹਾਂ ਨੂੰ ਮੁਖਾਤਿਬ ਹੋ ਕੇ ਆਪਾਂ ਹਾਜ਼ਰੀ ਲਗਵਾ ਰਹੇ ਹਾਂ, ਅਤੇ ਇਹ ਜੋ ਸਮਾਗਮ ਸਭ ਨੂੰ ਪਤਾ ਹੀ ਹੈ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੋਂ ਵਰੋਸਾਏ ਮਹਾਂਪੁਰਖ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ ਚੱਲ ਰਿਹਾ ਹੈ। ਜਿੱਥੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ ਇਹ ਸਮਾਗਮ ਚੱਲ ਰਿਹਾ ਹੈ ਅਤੇ ਉਥੇ ਨਾਲ ਹੀ ਸੰਤ ਬਾਬਾ ਭਜਨ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ ਅਤੇ ਸੰਤ ਬਾਬਾ ਗੁਰਮੇਲ ਸਿੰਘ ਜੀ, ਉਹਨਾਂ ਦੀਆਂ ਯਾਦਾਂ ਨੂੰ ਸਮਰਪਿਤ ਵੀ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਬਰਸੀ ਦੇ ਨਾਲ ਹੀ ਇਹ ਸਮਾਗਮ ਹੋ ਰਿਹਾ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਊਪਰ ਜਾਈਐ ਕੁਰਬਾਨ। ਸਤਿਗੁਰੂ ਕਿਰਪਾ ਕਰਦੇ ਨੇ ਮੁਬਾਰਕ ਰਸਨਾ ਤੋਂ ਇਲਾਹੀ ਪਾਵਨ ਬਚਨਾਂ ਦੁਆਰਾ ਕਿ ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਜਿਨ੍ਹਾਂ ਨੇ ਸਾਧਨਾ ਕਰਕੇ ਆਪਣੇ ਮਨ ਨੂੰ ਸਾਧ ਲਿਆ, ਜਿਨ੍ਹਾਂ ਦੀ ਅਵਸਥਾ ਉੱਚ ਅਵਸਥਾ ਬਣ ਗਈ, ਉਹਨਾਂ ਦੇ ਚਰਨ ਧੋ ਕੇ ਪੀਣੇ ਚਾਹੀਦੇ ਹਨ ਅਤੇ ਉਹਨਾਂ ਨੂੰ ਸਮਰਪਿਤ ਹੋ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਵੇ ਤਾਂ ਧੰਨ ਭਾਗ ਸਮਝ ਕੇ ਸਮਰਪਿਤ ਹੋ ਕੇ ਸੇਵਾ ਕਰਨੀ ਚਾਹੀਦੀ ਹੈ। ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਨੂੰ ਧੰਨ ਬਾਬਾ ਨੰਦ ਸਿੰਘ ਜੀ ਦੀ ਸੰਗਤ ਦਾ ਸੁਭਾਗ ਮਿਲਦਾ ਰਿਹਾ, ਜਿੱਥੇ ਧੰਨ ਬਾਬਾ ਨੰਦ ਸਿੰਘ ਜੀ ਮਾਲਵੇ ਦੀ ਧਰਤੀ ਤੇ ਵਿਚਰਦੇ ਸਨ, ਦਿੱਲੀ ਸ਼ਹਿਰ ਵਿੱਚ ਖੂਨੀ ਨਾਲੇ ਉਸ ਧਰਤੀ ਤੇ ਜਾਣਾ, ਇਸ ਤੋਂ ਵੀ ਪਿਛੋਕੜ ਵੱਲ ਜਾਈਏ, ਆਪਾਂ ਸਰਵਣ ਕਰ ਰਹੇ ਸੀ ਕਿ ਪਹਿਲੇ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ ਉਸ ਅਸਥਾਨ ਤੇ ਸੇਵਾ ਦਾ ਸੁਭਾਗ ਧੰਨ ਭਾਗ ਸਮਝ ਕੇ ਕਰਨਾ, ਸੇਵਾ ਕਰਨੀ, ਤੇ ਉੱਥੇ ਪੱਛਮੀ ਪੰਜਾਬ ਦੀ ਧਰਤੀ ਤੇ ਦੇਸ਼ ਦੇ ਵੰਡਾਰੇ ਤੋਂ ਪਹਿਲਾਂ ਉੱਥੇ ਵੀ ਬਾਬਾ ਨੰਦ ਸਿੰਘ ਜੀ ਪਧਾਰਿਆ ਕਰਦੇ ਸਨ।
ਧੰਨ ਬਾਬਾ ਕੁੰਦਨ ਸਿੰਘ ਜੀ ਦਾ ਜਨਮ ਨਗਰ ਜੋ ਪਿੰਡ ਗੱਜਣ ਸਿੰਘ ਵਾਲਾ, ਤਹਿਸੀਲ ਚੂਨੀਆਂ, ਜ਼ਿਲ੍ਹਾ ਲਾਹੌਰ, ਜਿਹੜੇ ਕਿ ਕੁਝ ਸਿੱਖਾਂ ਦੇ ਨਾਮ ਤੇ ਵਸੇ ਹੋਏ ਨਗਰ, ਉਹਨਾਂ ਨਗਰਾਂ ਦੇ ਨੇੜੇ ਖੁੱਲ੍ਹੀ ਥਾਂ ਤੇ ਬਾਬਾ ਨੰਦ ਸਿੰਘ ਜੀ ਅਕਸਰ ਠਹਿਰਦੇ, ਅਕਸਰ ਟਿਕਦੇ ਸਨ। ਭੁੱਲੇ ਹੋਏ ਮਨੁੱਖਾਂ ਨੂੰ ਸਿੱਧੇ ਰਾਹ ਪਾਉਣਾ, ਕੋਈ ਆਪਣੇ ਆਪ ਵਿੱਚ ਧਨਾਢ ਹੋਣ ਦਾ ਗੁਮਾਨ ਕਰਦਾ ਸੀ, ਕੋਈ ਨਾਮ ਨਹੀਂ ਸੀ ਜਪਦਾ, ਕੋਈ ਅੰਮ੍ਰਿਤ ਛਕਣ ਤੋਂ ਬਿਲਕੁਲ ਕੋਹਾਂ ਦੂਰ ਸੀ। ਇਸ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਸਨ, ਉਹਨਾਂ ਨੂੰ ਦੂਰ ਕਰਕੇ ਕਿਰਪਾ ਕਰਨੀ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨਾ ਕਿ ਐ ਭਾਈ, ਸਤਿਗੁਰੂ ਦਾ ਹੁਕਮ ਮੰਨਣਾ ਚਾਹੀਦਾ, ਤਦ ਹੀ ਸਿੱਖ ਸਿੱਖ ਹੈ। ਤੇ ਉੱਥੇ ਹੀ ਧੰਨ ਬਾਬਾ ਕੁੰਦਨ ਸਿੰਘ ਜੀ ਨੂੰ ਸਮਾਂ ਪ੍ਰਾਪਤ ਹੁੰਦਾ ਰਿਹਾ, ਆਪਣੇ ਪਿਤਾ ਜੀ ਨਾਲ, ਹੋਰ ਗੁਰਮੁਖਾਂ ਨਾਲ ਸੰਗਤ ਕਰਨ ਦਾ ਮੌਕਾ ਮਿਲਦਾ ਰਿਹਾ। ਬੇਸ਼ੱਕ ਉਦੋਂ ਤੱਕ ਦੀ ਉਮਰ ਵਿੱਚ ਵੀ ਕਿਸੇ ਨਾ ਕਿਸੇ ਹੋਰ ਮਹਾਂਪੁਰਖਾਂ ਦੀ ਸੰਗਤ ਨਸੀਬ ਹੋਈ, ਪਰ ਜਿਵੇਂ ਸਿਆਣੇ ਆਖਦੇ ਨੇ ਕਿ ਜਿਹੜੀ ਮਾਲਾ ਦਾ ਮਣਕਾ ਹੁੰਦਾ ਹੈ, ਉਸੇ ਵਿੱਚ ਹੀ ਪਰੋਇਆ ਜਾਂਦਾ ਹੈ। ਇੱਧਰ ਨਾਨਕਸਰ ਸੰਪਰਦਾਇ ਨਾਲ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਵਿੱਚ ਲੱਗਣਾ ਸੀ ਤੇ ਉਹ ਸਬੱਬ ਬਣਦਾ ਗਿਆ, ਨੇੜਤਾ ਵੱਧਦੀ ਗਈ। ਪਿਤਾ ਬਾਪੂ ਠਾਕੁਰ ਸਿੰਘ ਜੀ, ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖ ਨੂੰ ਭਾਗ ਲਾਏ, ਉਹਨਾਂ ਦੇ ਗ੍ਰਹਿ ਆਗਮਨ ਹੋਇਆ ਤੇ ਇਉਂ ਦਿਨ ਬ ਦਿਨ ਨੇੜਤਾ ਵੱਧਦੀ ਗਈ। ਤੇ ਫਿਰ ਸਮਾਂ ਬਣਿਆ ਧੰਨ ਬਾਬਾ ਨੰਦ ਸਿੰਘ ਜੀ ਦੇ ਹੁਕਮ ਅਨੁਸਾਰ ਕਿ ਇਹ ਕਾਕੇ ਨੂੰ ਅੰਮ੍ਰਿਤ ਪਾਨ ਕਰਾ ਲਓ। ਸਤ ਬਚਨ ਅੰਮ੍ਰਿਤ ਛਕਿਆ ਤੇ ਸੇਵਾ ਵਿੱਚ ਜੁਟਣ ਦਾ ਮੌਕਾ ਪ੍ਰਾਪਤ ਹੋਇਆ। ਢਾਈ ਤਿੰਨ ਸਾਲ ਧੰਨ ਬਾਬਾ ਨੰਦ ਸਿੰਘ ਜੀ ਦਾ ਸਮਾਂ, ਉਪਰੰਤ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਵੀਹ ਸਾਲ ਦਾ ਸਾਰਾ ਸਮਾਂ ਹੁਕਮ ਮੰਨ ਕੇ ਸੇਵਾ ਕਰਦਿਆਂ, ਘਾਲ ਕਰਦਿਆਂ ਇਉਂ ਸਫਲਾ ਕੀਤਾ, ਆਪਣੇ ਆਪ ਨੂੰ ਸੁਭਾਗਾ ਬਣਾਇਆ, ਅਵਸਥਾ ਨੂੰ ਉੱਚਿਆਂ ਕਰਨ ਦਾ ਮੌਕਾ ਪ੍ਰਾਪਤ ਹੋਇਆ ਤੇ ਉਹ ਸੰਭਾਲਿਆ। ਉਪਰੰਤ ਵੀ ਜੋ ਬਾਬਾ ਜੀ ਨੇ ਸੇਵਾ ਲਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਅਤੇ ਨਾਲ ਨਾਲ ਵਿੱਦਿਆ ਦੀ ਦਾਤ ਦੇਣੀ, ਗੁਰਬਾਣੀ ਦੀ ਸੰਥਿਆ ਕਰਾਉਣੀ, ਕੀਰਤਨ ਕਥਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਸਮਾਜਿਕ ਤੌਰ ਤੇ ਵੀ ਜੇਕਰ ਆਰਥਿਕ ਪੱਖੋਂ ਕਿਸੇ ਦੇ ਗਰੀਬੀ ਵਾਪਰੀ ਹੋਈ ਹੈ, ਆਈ ਹੋਈ ਹੈ, ਮਦਦ ਵੀ ਕਰਨੀ ਤਾਂ ਕਿ ਉਹ ਇਸੇ ਕਾਰਨ ਕਰਕੇ ਧਰਮ ਤੋਂ ਦੂਰ ਨਾ ਰਹਿ ਜਾਵੇ, ਧਰਮ ਨਾਲ ਜੁੜੇ। ਇਹ ਵੀ ਧਰਮ ਹੈ ਕਿ ਉਹਨਾਂ ਦੀ ਲੋੜਵੰਦਾਂ ਦੀ ਮਦਦ ਕਰ ਦੇਣੀ। ਤੇ ਇਸ ਤਰ੍ਹਾਂ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਅਥਾਹ ਘਾਲ ਕਮਾਈ ਕੀਤੀ। ਸਤਿਗੁਰੂ ਇਲਾਹੀ ਬਾਣੀ ਦੁਆਰਾ ਕਿਰਪਾ ਕਰਦੇ ਨੇ, ਉਹਨਾਂ ਪਿੱਛੇ ਜਗ ਭੁੰਚੈ ਭੋਗਈ, ਉਹਨਾਂ ਪਿਆਰਾ ਰੱਬ ਉਨਾਹਾ ਜੋਗਈ। ਕਿ ਉਹ ਇੰਨੀ ਕਮਾਈ ਕਰਦੇ ਨੇ ਕਿ ਉਹਨਾਂ ਦੀ ਕੀਤੀ ਹੋਈ ਕਮਾਈ ਨੂੰ ਸੰਸਾਰ ਵਰਤਦਾ ਹੈ, ਸੁੱਖ ਮਾਣਦਾ ਹੈ, ਮੌਜਾਂ ਮਾਣਦਾ ਹੈ, ਕਿਉਂਕਿ ਉਹ ਰੱਬ ਨੂੰ ਪਿਆਰਾ ਜਾਣ ਕੇ, ਰੱਬ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਬ ਜਾਣ ਕੇ ਇੰਨੀ ਘਾਲਣਾ ਕਰਦੇ ਸਨ ਅਤੇ ਕੀਤੀ। ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਵੀ ਕਰਦਾ ਹੈ, ਉਹਨਾਂ ਪਿਆਰਾ ਰੱਬ ਉਨਾਹਾ ਜੋਗਈ। ਜੇ ਉਹ ਰੱਬ ਦਾ ਹੁਕਮ ਮੰਨ ਕੇ, ਰੱਬ ਸਰੂਪ ਜਾਣ ਕੇ ਸੇਵਾ ਕਮਾਈ, ਘਾਲ ਕਮਾਈ ਕਰਦਾ ਹੈ, ਤੇ ਸਤਿਗੁਰੂ ਸਤਿਗੁਰੂ ਰੱਬ ਸਰੂਪ ਉਹਨਾਂ ਦੇ ਹੋ ਜਾਂਦੇ ਨੇ, ਉਨਾਹਾ ਜੋਗਈ। ਤੇ ਫਿਰ ਦੁਨੀਆ ਅਤੇ ਧਨ ਪਦਾਰਥ ਉਹਨਾਂ ਦੇ ਪਿੱਛੇ ਪਿੱਛੇ ਸੁਭਾਵਿਕ ਹੀ ਤੁਰੇ ਫਿਰਦੇ ਨੇ। ਆਪਾਂ ਵੇਖਦੇ ਹਾਂ Nanaksar ਸੰਪਰਦਾਇ ਜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਬ ਜਾਣ ਕੇ ਸੇਵਾ ਕਰਦੀ ਚਲੀ ਆ ਰਹੀ ਹੈ, ਤਾਂ ਫਿਰ ਸੰਸਾਰ ਕਿਵੇਂ ਅਣਗਿਣਤ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਇਸ ਥਾਂ ਤੇ ਨਤਮਸਤਕ ਹੁੰਦੀ ਹੈ, ਹਾਜ਼ਰੀਆਂ ਭਰਦੀ ਹੈ। ਖਾਸ ਕਰਕੇ ਆ ਜਿਹੜਾ ਦੇਸੀ ਮਹੀਨਾ ਮਾਘ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਤਾਂ ਬਹੁਤ ਹੀ ਗਿਣਤੀ ਵਿੱਚ ਸੰਗਤ ਹਾਜ਼ਰੀਆਂ ਭਰਦੀ ਹੈ। ਅੰਮ੍ਰਿਤ ਵੇਲੇ ਤੋਂ ਸ਼ੁਰੂ ਹੋ ਜਾਂਦੀ ਹੈ, ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਕੋਈ ਥੋੜਾ ਸਮਾਂ ਬਹਿ ਕੇ ਸਾਧ ਸੰਗਤ ਵਿੱਚ ਕਥਾ ਕੀਰਤਨ ਸਰਵਣ ਕਰੇ, ਕੋਈ ਬਹੁਤਾ ਸਮਾਂ ਬੈਠੇ ਫਿਰ ਭੋਰਾ ਸਾਹਿਬ ਦਰਸ਼ਨ ਕਰਕੇ ਨਾਲ ਦੀ ਨਾਲ ਚਾਲੇ ਪਾਉਂਦੇ ਨੇ, ਆਪਣੇ ਜੋ ਕਿਰਤ ਵਿਰਤ ਕਰਦੇ ਹਨ। ਫਿਰ ਸ਼ਾਮ ਨੂੰ ਫਿਰ ਸ਼ੁਰੂ ਹੋ ਜਾਂਦੀ ਹੈ ਕਥਾ ਕੀਰਤਨ, ਰਹਿਰਾਸ, ਫਿਰ ਕੀਰਤਨ, ਹੁਕਮਨਾਮਾ, ਉਸ ਵੇਲੇ ਫਿਰ ਹਾਜ਼ਰੀਆਂ ਭਰਦੇ ਨੇ। ਇਹ ਕਮਾਈ ਸਦਕਾ ਹੀ ਹੈ। ਉਹਨਾਂ ਪਿੱਛੇ ਜਗ ਭੁੰਚੈ ਭੋਗਈ, ਉਹਨਾਂ ਪਿਆਰਾ ਰੱਬ ਉਨਾਹਾ ਜੋਗਈ। ਉਹ ਰੱਬ ਨੂੰ ਪਿਆਰਾ ਜਾਣ ਕੇ ਰੱਬ ਦੀ ਸੇਵਾ ਕਰਦੇ ਹੈ ਤੇ ਰੱਬ ਉਹਨਾਂ ਦਾ ਹੋ ਜਾਂਦਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ।
ਕਿ ਜੇ ਤੂੰ ਮੇਰਾ ਬਣ ਜਾਏ ਤਾਂ ਸਾਰਾ ਸੰਸਾਰ ਤੇਰਾ ਹੋ ਜਾਏਗਾ, ਤੂੰ ਅਭੇਦ ਹੋ ਜਾਏਗਾ। ਕਥਾ ਕੀਰਤਨ ਆਪਾਂ ਸਰਵਣ ਕਰ ਰਹੇ ਸੀ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਹੋਰਾਂ ਕੋਲੋਂ, ਪਹਿਲਾਂ ਬੱਧਨੀ ਕਲਾਂ ਵਾਲੇ ਮਹਾਂਪੁਰਖਾਂ ਦੇ ਜਥੇ ਤੋਂ, ਉਸ ਤੋਂ ਪਹਿਲਾਂ ਵੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਨੇ ਹਾਜ਼ਰੀ ਭਰੀ ਹੈ। ਸੋ ਜਿਵੇਂ ਜਿਵੇਂ ਸਤਿਗੁਰੂ ਸੋਝੀ ਬਖਸ਼ਿਸ਼ ਕਰਦੇ ਨੇ, ਸੱਚਾਈ ਵਾਲੀ ਉਪਮਾ ਬਿਆਨ ਕਰਨ ਦੀ ਸੱਤਾ ਦਿੰਦੇ ਨੇ, ਤਾਕਤ ਦਿੰਦੇ ਨੇ, ਮਿਹਰ ਕਰਦੇ ਨੇ, ਉਸੇ ਤਰ੍ਹਾਂ ਹੀ ਉਸ ਬੁੱਧੀ ਮੁਤਾਬਕ ਹਰ ਇੱਕ ਬਿਆਨ ਕਰਨ ਦਾ ਯਤਨ ਕਰਦਾ ਹੈ, ਉਦਮ ਕਰਦਾ ਹੈ। ਸੋ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਸਤਿਗੁਰੂ ਨੂੰ ਸਮਰਪਿਤ ਹੋ ਕੇ ਅਤੇ ਸਤਿਗੁਰੂ ਨੂੰ ਸਮਰਪਿਤ ਹੋਣ ਵਾਲੇ ਮਹਾਂਪੁਰਖਾਂ ਦੀ ਸੰਗਤ ਵਿੱਚ ਸਮਰਪਿਤ ਹੋ ਕੇ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਕਿ ਕਮਾਈ ਵਾਲੇ ਸਾਧੂ ਨੂੰ ਸਮਰਪਿਤ ਹੋ ਕੇ ਜੀਵਣਾ, ਜ਼ਿੰਦਗੀ ਜਿਉਣੀ, ਭਾਵ ਕਿ ਘਾਲ ਕਮਾਈ ਕਰਨੀ। ਸੋ ਇੰਨੀ ਕਮਾਈ ਕਰਨੀ ਕਿ ਸੰਸਾਰ ਉਹਨਾਂ ਅੱਗੇ ਨਾ ਝੁਕਣਾ ਚਾਹੁੰਦਾ ਹੋਇਆ ਵੀ ਝੁਕ ਜਾਂਦਾ ਹੈ, ਉਹਨਾਂ ਦਾ ਸਿਰ ਵੀ ਉਹਨਾਂ ਅੱਗੇ ਨਿਵਦਾ ਹੈ। ਸਤਿਕਾਰਯੋਗ ਸੰਤ ਬਾਬਾ ਗੁਰਜੀਤ ਸਿੰਘ ਜੀ ਸਤਿਗੁਰੂ ਜੀ ਦੀ ਸੇਵਾ ਨਿਭਾਉਂਦੇ ਹਨ। ਧੰਨ ਬਾਬਾ ਕੁੰਦਨ ਸਿੰਘ ਜੀ ਦੀਆਂ ਅਸੀਸਾਂ, ਉਹਨਾਂ ਤੋਂ ਵਰੋਸਾਏ ਮਹਾਂਪੁਰਖਾਂ ਦੀਆਂ ਵੀ ਅਸੀਸਾਂ ਨਾਲ ਸਹਿਯੋਗ, ਸੋ ਇਹ ਸੇਵਾ ਨਿਭਾਉਂਦੇ ਨੇ, ਇਹ ਵੱਡੀ ਸੇਵਾ ਹੈ। ਅੱਜ ਵੀ ਜਦੋਂ ਇੱਥੇ ਹਾਜ਼ਰੀ ਭਰਨ ਦੀ ਗੱਲ ਕਹਿੰਦੇ, ਇੱਕ ਵਾਰੀ ਜਾ ਕੇ ਬਾਗ 'ਚ ਆਪਾਂ ਫੇਰ ਬੈਠਦੇ ਹਾਂ, ਹਾਜ਼ਰੀ ਭਰਾਂਗੇ, ਆਪਣਾ ਫਰਜ਼ ਹੈ। ਸੋ ਇਸ ਤਰ੍ਹਾਂ ਇਹ ਇਹ ਸਮਾਂ ਸੁਭਾਗਾਂ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਕਿੰਨੇ ਦਿਆਲੂ ਕਿਰਪਾਲੂ, ਕਿਵੇਂ ਕਿਰਪਾ ਕਰਦੇ ਸਨ। ਕਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਦਰਬਾਰ ਸਾਹਿਬ ਦੇ ਦਰਸ਼ਨ ਮੇਲੇ ਕਰਨ ਜਾਂ ਸੰਗੀਆਂ ਦੇ ਬੇਨਤੀ ਕਰਨ ਤੇ, ਤਾਂ ਹੋਰ ਥਾਵਾਂ ਤੇ ਵੀ ਜਾਣਾ, ਨਾਲ ਦੋ ਦੋ ਗੱਡੀਆਂ, ਚਾਰ ਚਾਰ ਗੱਡੀਆਂ ਹੋਣੀਆਂ, ਵਿੱਚ ਬੱਚੇ, ਛੋਟੇ ਛੋਟੇ ਬੱਚੇ, ਕੋਈ ਵਿੱਦਿਆ ਪੜ੍ਹਿਆ ਹੈ, ਕੋਈ ਨਾ ਮਾਤਰ ਵਿੱਦਿਆ ਪੜ੍ਹਿਆ ਹੈ, ਕਿਤੇ ਉਹੀ ਜਿਹੀ ਥਾਂ ਵੇਖ ਕੇ ਕਿ ਜਿੱਥੇ ਪ੍ਰਬੰਧ ਹੋਵੇ, ਇਹਨਾਂ ਨੂੰ ਠੰਡੇ ਛਕਾਉਣੇ ਆ ਜਾਂ ਹੋਰ, ਖੁਦ ਨੂੰ ਇੱਛਾ ਵੀ ਨਾ ਹੋਣੀ, ਛਕਣਾ ਵੀ ਨਾ ਬਹੁਤ ਵਾਰੀ, ਤੇ ਇਹੀ ਕਿ ਬੱਚੇ ਪ੍ਰਸੰਨ ਰਹਿਣ ਤੇ ਇਸ ਕਰਕੇ ਕਿਵੇਂ ਨਾ ਕਿਵੇਂ ਜੁੜ ਜਾਣ। ਫਿਰ ਉਹਨਾਂ ਨੇ ਅੰਮ੍ਰਿਤ ਵੇਲੇ ਹਾਜ਼ਰੀਆਂ ਭਰਨੀਆਂ ਕੀਰਤਨ ਵਿੱਚ।
ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕੀਰਤਨ ਵਿੱਚ ਬੈਠਣਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਹਾਜ਼ਰੀ ਭਰਨੀ, ਇਸ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਨ ਦਾ ਸਬੱਬ ਬਣਾ ਦੇਣਾ। ਧੰਨ ਬਾਬਾ ਕੁੰਦਨ ਸਿੰਘ ਜੀ ਨੇ ਕਿਰਪਾ ਕਰ ਦੇਣੀ। ਕਮਾਈ ਸਦਕਾ ਉਹਨਾਂ ਦੇ ਬਚਨ, ਉਹਨਾਂ ਦੇ ਕੀਤੇ ਹੋਏ ਬੋਲ ਪੂਰੇ ਹੁੰਦੇ ਸਨ। ਦਾਸ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਗੁਰਮੁਖ ਪਿਆਰਾ ਮਿਲਿਆ। ਸੱਚਾਈ ਇਹ ਕਿ ਮੈਨੂੰ ਤੇ ਪਛਾਣ ਨਹੀਂ ਸੀ। ਉਸਨੇ ਆਖਿਆ, ਮੈਨੂੰ ਪਤਾ ਹੈ ਕਿ ਤੁਸੀਂ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਨੇੜੇ ਰਹਿੰਦੇ ਰਹੇ। ਸਰਦਾਰ ਸੁਰਿੰਦਰ ਸਿੰਘ ਜਿਹੜੇ ਕਿ ਇੰਸਪੈਕਟਰ ਹਨ, ਦੋਵੇਂ ਜੀ ਆਏ। ਉਹ ਸਰਦਾਰ ਸੁਰਿੰਦਰ ਸਿੰਘ ਜੀ ਜਿਹੜੇ ਕਿ ਸਿੱਖੀ ਸਰੂਪ ਵਿੱਚ ਤੇ ਡਿਪਾਰਟਮੈਂਟ ਪੁਲਿਸ ਦਾ ਹੈ। ਆਖਿਆ, ਮੈਂ ਕੋਈ ਲੰਬਾ ਸਮਾਂ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਨਹੀਂ ਕੀਤੀ, ਜਿਵੇਂ ਉਹਨਾਂ ਦੱਸਿਆ ਨੜਿਨਵੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਢਾਈ ਤਿੰਨ ਸਾਲ ਹੀ ਬਣਦੇ ਨੇ। ਇਹਦੇ ਤੋਂ ਪਹਿਲਾਂ ਕਹਿੰਦੇ ਜਦੋਂ ਤੱਕ ਮੇਰੇ ਭਾਗ ਉਦੇ ਨਹੀਂ ਸਨ ਹੋਏ, ਭਾਗ ਪ੍ਰਗਟ ਨਹੀਂ ਸਨ ਹੋਏ, ਮੱਥੇ ਦੇ ਲੇਖ ਨਹੀਂ ਉਘੜੇ ਸਨ, ਤਦੋਂ ਤੱਕ ਮੈਂ ਬੇਸ਼ੱਕ ਜਗਰਾਉਂ ਵੀ ਜੌਬ ਕਰਦਾ ਸੀ। ਜਗਰਾਉਂ ਤੋਂ ਨਾਨਕਸਰ ਵੱਲ ਨੂੰ ਸ਼ੇਰਪੁਰ ਚੌਕ ਵਿੱਚ ਵੀ ਮੇਰੀ ਡਿਊਟੀ ਹੋਣੀ। ਪੁਲਿਸ ਵਿੱਚ ਡਿਊਟੀ ਨਿਭਾਉਣ ਵਾਲੇ ਨੇ ਕਿਸੇ ਨਾ ਕਿਸੇ ਨੇ ਕਹਿਣਾ ਸੀ ਜਾਣਾ ਨਾਨਕਸਰ ਹਾਜ਼ਰੀ ਭਰਨ। ਮੈਂ ਆਖਣਾ ਤੁਸੀਂ ਜਾਇਓ, ਠੀਕ ਆ, ਮੈਂ ਕਰਦਾ ਡਿਊਟੀ ਤੇ। ਇੰਨਾ ਨੇੜੇ ਦੇ ਹੋ ਕੇ ਵੀ ਨਾਨਕਸਰ ਨਾ ਆਉਣਾ। ਪਰ ਜਦੋਂ ਨਾਨਕਸਰ ਸਥਾਨ ਦਾ ਦਰਸ਼ਨ ਕੀਤਾ, ਇੱਥੋਂ ਦੇ ਭਗਤੀ ਭਾਵ ਦੇ ਵਾਤਾਵਰਣ ਦਾ ਅਜਿਹਾ ਪ੍ਰਭਾਵ ਅਤੇ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨਾਂ ਤੇ ਬਚਨਾਂ ਦਾ ਅਜਿਹਾ ਪ੍ਰਭਾਵ ਪਿਆ, ਫਿਰ ਇੱਕ ਤਰ੍ਹਾਂ ਸਮਰਪਿਤ ਹੀ ਹੋ ਗਏ। ਬੜੇ ਚਾਅ ਨਾਲ ਦੱਸਦੇ ਸਨ, ਸਿੱਖੀ ਸਰੂਪ ਵਿੱਚ ਖੁੱਲ੍ਹਾ ਦਾੜਾ ਜਦੋਂ ਮਿਲੇ ਮੈਨੂੰ ਤੇ ਕਹਿੰਦੇ ਨੇ ਬਾਬਾ ਕੁੰਦਨ ਸਿੰਘ ਜੀ ਨੇ ਮੈਨੂੰ ਕਦੇ ਨਾ ਕਦੇ ਬਚਨ ਕਰਨਾ, ਇਹ ਦਰੋਗਾ ਆ ਗਿਆ। ਕਹਿੰਦੇ ਉਹਨਾਂ ਦੇ ਸਰੀਰ ਰੂਪੀ ਓਹਲਾ ਕਰਨ ਤੋਂ ਬਾਅਦ ਮੈਨੂੰ ਇਹ ਤਰੱਕੀ ਪ੍ਰਾਪਤ ਹੋਈ। ਮੈਂ ਸੋਚਿਆ ਵੀ ਨਹੀਂ ਸੀ। ਜਦੋਂ ਤਰੱਕੀ ਦਾ ਸਮਾਂ ਮਿਲਿਆ, ਮੈਂ ਤੀਜੇ ਨੰਬਰ ਤੇ ਖੜ੍ਹਾ ਸੀ, ਮੈਨੂੰ ਆਵਾਜ਼ ਮਾਰ ਕੇ ਅੱਗੇ ਆ ਜਾਓ। ਕਹਿੰਦੇ ਨੇ ਉਹਨਾਂ ਆਖਿਆ ਹੁਣ ਰੈਂਕ ਵਾਧਾ ਵਾਧਾ, ਹੁਣ ਤੁਸੀਂ ਇੰਸਪੈਕਟਰ ਅੱਜ ਤੋਂ ਹੋ ਗਏ ਹੋ। ਇਹ ਬਾਬਾ ਕੁੰਦਨ ਸਿੰਘ ਜੀ ਦੇ ਚੋਲਾ ਬਦਲਣ ਤੋਂ ਬਾਅਦ ਕਹਿੰਦੇ ਮੈਂ ਸੋਚਿਆ ਕਰਨਾ ਕਿ ਬਚਨ ਤਾਂ ਕੀਤਾ ਸੀ, ਪਰ ਅਜੇ ਉਹ ਸਮਾਂ ਨਹੀਂ ਆਇਆ। ਸੱਚਮੁੱਚ ਤਰੱਕੀ ਹੋਵੇਗੀ, ਭਰੋਸਾ ਸੀ ਕਿ ਅੱਗੇ ਵੀ ਕਿਰਪਾ ਹੋਈ ਹੈ, ਹੁਣ ਵੀ ਹੋਵੇਗੀ। ਫਿਰ ਵੀ ਖਿਆਲ ਆਉਣਾ ਜਦੋਂ ਤੱਕ ਉਹ ਮੰਜ਼ਿਲ, ਉਹ ਰੈਂਕ ਪ੍ਰਾਪਤ ਨਾ ਹੋਵੇ, ਅਕਸਰ ਖਿਆਲ ਆ ਜਾਂਦਾ। ਕਹਿੰਦੇ ਸੱਚਮੁੱਚ ਹੀ ਐਵੇਂ ਹੋਇਆ। ਆਂਦੇ ਮੈਂ ਸਭ ਕੁਝ ਉਹਨਾਂ ਦੀ ਕਿਰਪਾ ਨਾਲ ਆ, ਸਿੱਖੀ ਵੀ ਉਹਨਾਂ ਦੀ ਬਖਸ਼ਿਸ਼ ਨਾਲ ਹੀ ਧਾਰਨ ਕੀਤੀ। ਪੁਲਿਸ ਵਿੱਚ ਹਨ, ਦਾੜਾ ਪ੍ਰਕਾਸ਼ ਬੜੇ ਚਾਅ ਨਾਲ ਕੁਝ ਮਿੰਟ ਇਉਂ ਹੀ ਸੁਣਾਉਂਦੇ ਰਹੇ ਕਿ ਸਭ ਉਹਨਾਂ ਦੀ ਕਿਰਪਾ ਹੈ। ਸੋ ਇਹ ਕਮਾਈ ਹੁੰਦੀ ਹੈ ਮਹਾਂਪੁਰਖਾਂ ਦੀ। ਸੁਭਾਵਿਕ ਵੀ ਬਚਨ ਕਰ ਦੇਣ, ਉਹ ਪੂਰਾ ਹੋ ਜਾਂਦਾ ਹੈ, ਉਸੇ ਵੇਲੇ ਹੋ ਜਾਏ, ਸਮਾਂ ਪਾ ਕੇ ਪੂਰਾ ਹੋ ਜਾਏ। ਮਹਾਂਪੁਰਖਾਂ ਦੀ ਜਿਹੜੀ ਕਮਾਈ ਹੈ ਉਹ ਉਜਾਗਰ ਹੁੰਦੀ ਹੈ, ਨਿਰੰਕਾਰ ਆਪ ਉਹਨਾਂ ਨੂੰ ਪ੍ਰਗਟ ਕਰਦਾ ਹੈ, ਸੰਸਾਰ ਤੇ ਉਗਿਆ ਕਰ ਦਿੰਦਾ ਹੈ। ਮਹਾਨ ਹੁੰਦਿਆਂ ਹੋਇਆਂ ਮਹਾਨ ਹੋਣ ਦਾ ਉਹ ਹੋਰਾਂ ਦੇ ਮਨ 'ਚ ਵੀ ਅਜਿਹਾ ਪ੍ਰਭਾਵ ਪਾਉਣ ਦਾ ਨਿਰੰਕਾਰ ਕਿਰਪਾ ਕਰਕੇ, ਜਿਵੇਂ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੋਭਾ ਕਿਵੇਂ ਦੂਰ ਦੂਰ ਤੱਕ ਬੜੀ ਪਿਆਰੀ ਖੁਸ਼ਬੂ ਤਰ੍ਹਾਂ ਜੋ ਫੈਲੀ ਹੈ ਜਾਂ ਹੁੰਦੀ ਹੈ। ਸੋ ਅੱਗੇ ਵੀ ਸੰਤ ਬਾਬਾ ਭਜਨ ਸਿੰਘ ਜੀ ਨੇ ਬੜੀ ਕਮਾਈ ਕੀਤੀ, ਘਾਲਣਾ ਕੀਤੀ। ਸੰਤ ਬਾਬਾ ਹਰਭਜਨ ਸਿੰਘ ਜੀ ਨੇ ਲੰਬਾ ਸਮਾਂ, ਬਾਬਾ ਗੁਰਮੇਲ ਸਿੰਘ ਜੀ ਨੇ ਵੀ ਦ੍ਰਿੜਤਾ ਨਾਲ ਜਿੱਥੇ ਇੱਕ ਵਾਰੀ ਕਥਾ ਕੀਰਤਨ ਜੋ ਵਿਖਿਆਨ ਕਰ ਦੇਣਾ, ਕੋਈ ਵਿਦਵਾਨ ਵੀ ਬੈਠੇ ਹੋਣ, ਜੇ ਕੋਈ ਨਾ ਵੀ ਸਹਿਮਤ ਹੋਵੇ, ਕੁਝ ਕਹਿਣਾ ਚਾਹੁੰਦਾ ਹੋਵੇ ਤਾਂ ਹੀਆ ਨਹੀਂ ਸੀ ਪੈਂਦਾ ਕਿ ਮੈਂ ਉੱਤੋਂ ਦੀ ਕੁਝ ਆਖਾਂ, ਐਨੀ ਤਹਿ ਬੰਨ੍ਹ ਦੇਣੀ ਵਿਚਾਰ ਰੱਖ ਕੇ। ਸੋ ਉਹਨਾਂ ਦੀਆਂ ਯਾਦਾਂ ਨੂੰ ਸਮਰਪਿਤ ਸਮਾਗਮ ਸਤਿਕਾਰਯੋਗ ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਬਾਬਾ ਸੇਵਾ ਸਿੰਘ ਜੀ ਦਾਸ ਵੀ ਨਾਲ ਹੀ ਅਤੇ ਸਾਰੇ ਉਹਨਾਂ ਦੇ ਵਰੋਸਾਏ, ਭਾਵੇਂ ਉਹਨਾਂ ਤੋਂ ਵਰੋਸਾਈਆਂ ਬਰਾਂਚਾਂ ਅਸਥਾਨ ਹਨ, ਸਾਰੇ ਕਈ ਹਾਜ਼ਰੀਆਂ ਲਗਵਾ ਰਹੇ ਹਨ, ਕਈਆਂ ਨੇ ਪਹੁੰਚਣਾ ਹੈ। ਧੰਨ ਬਾਬਾ ਕੁੰਦਨ ਸਿੰਘ ਜੀ ਦੀ ਬਰਸੀ ਦੀ ਯਾਦ ਦੇ ਸਮਾਗਮ ਵਿੱਚ ਹਾਜ਼ਰੀਆਂ ਭਰਨੀਆਂ ਨੇ। ਸੋ ਦਾਸ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨੂੰ ਅਤੇ ਅੱਗੇ ਵੀ ਮਹਾਂਪੁਰਖਾਂ ਨੂੰ ਪ੍ਰਣਾਮ ਕਰਦਾ ਹੈ, ਉਹਨਾਂ ਦੀ ਕਮਾਈ ਨੂੰ ਸਿਰ ਝੁਕਾਉਂਦਾ ਹੈ। ਇੰਨੀ ਕੁ ਹਾਜ਼ਰੀ ਪ੍ਰਵਾਨ ਹੋਵੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।